ਫਗਵਾੜਾ ਤੋਂ ਇੱਕ ਬਹੁਤ ਹੀ ਬੜੀ ਤੇ ਮੰਦਭਾਗੀ, ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀ ਖਬਰ ਸਾਹਮਣੇ ਆਈ ਹੈ। ਦਰਅਸਲ ਫਗਵਾੜਾ ਦੇ ਨਜ਼ਦੀਕੀ ਪਿੰਡ ਦੁੱਗਾ ਅਤੇ ਜਗਪਾਲਪੁਰ ਦੇ ਦਰਮਿਆਨ ਨਿਕਲਣ ਵਾਲੀ ਬੇਈ ਵਿੱਚ ਭੈਣ ਭਰਾ ਦੇ ਡੁੱਬ ਜਾਣ ਦੀ ਸੂਚਨਾ ਮਿਲੀ ਹੈ। ਉੱਚਾ ਪਿੰਡ ਦੇ ਵਾਸੀ ਇੱਕ ਨੌਜਵਾਨ ਦੇ ਦੱਸਣ ਮੁਤਾਬਕ ਮ੍ਰਿਤਕ ਭੈਣ ਭਰਾ ਦੀ ਪਹਿਚਾਣ 37 ਸਾਲਾ ਦੀਪਾ ਅਤੇ 27 ਸਾਲਾ ਪ੍ਰੀਤੀ ਵਾਸੀ ਉੱਚਾ ਪਿੰਡ ਜ਼ਿਲ੍ਹਾ ਜਲੰਧਰ ਵਜੋਂ ਹੋਈ ਹੈ, ਜੋ ਕਿ ਪਿੰਡ ਰਾਣੀਪੁਰ ਤੋਂ ਦਵਾਈ ਲੈਣ ਲਈ ਆ ਰਹੇ ਸਨ ਕਿ ਇਹਨਾਂ ਦਾ ਸਾਈਕਲ ਬੇਕਾਬੂ ਹੋ ਗਿਆ ਤੇ ਦੋਵੇਂ ਬੇਈ ਵਿੱਚ ਡਿੱਗ ਪਏ, ਜਿਸ ਨਾਲ ਇਹਨਾਂ ਦੀ ਜਾਨ ਚਲੀ ਗਈ।
ਇਹ ਭਾਜੀ ਇਹ ਪਿੰਡੋਂ ਦਵਾਈ ਲੈਣ ਚੱਲੇ ਸੀਗੇ ਰਾਣੀਪੁਰ, ਉੱਚੇ ਪਿੰਡ ਤੋਂ ਰਾਣੀਪੁਰ ਨੂੰ ਦਵਾਈ ਲੈਣ ਚੱਲੇ ਸੀਗੇ ਤੇ ਰਾਹ 'ਚ ਬੇਈ ਜਿਹੜੀ ਪੈਂਦੀ ਆ ਉਹ ਕ੍ਰਾਸ ਕਰਨ ਲੱਗੇ ਤੇ ਉੱਥੇ ਪਾਣੀ ਜਿਹੜਾ ਸੀਗਾ ਸੜਕ ਦੇ ਉੱਪਰ ਦੀ ਕ੍ਰਾਸ ਕਰਦਾ ਪਿਆ ਸੀਗਾ। ਇਹ ਉੱਥੇ ਕਿ ਇਹਨਾਂ ਦਾ ਸਾਈਕਲ ਡਿਸਬੈਲੈਂਸ ਹੋਇਆ ਤੇ ਖੇਤ ਦੇ ਵਿੱਚ ਡਿੱਗ ਪਏ ਆ।
ਇਹ ਸਾਈਕਲ 'ਤੇ ਸੀਗੀ?
ਇਹ ਸਾਈਕਲ 'ਤੇ ਸੀਗੇ ਦੋਨੋਂ ਭੈਣ ਭਰਾ ਆ।
ਅਤੇ ਪਾਣੀ ਦੇ ਬਹਾਅ ਨਾਲ ਹੋਇਆ?
ਪਾਣੀ ਦੇ ਵਹਾਅ ਨਾਲ ਹੋਇਆ।
ਅਤੇ ਸਰ, ਇਹਦਾ ਨਾਮ ਵਗੈਰਾ ਕੁਛ ਪਤਾ ਇਹਨਾਂ ਦੋਵਾਂ ਦਾ?
ਇਹ ਕੱਚਾ ਨਾਮ ਮੁੰਡੇ ਦਾ ਦੀਪਾ ਆ ਤੇ ਕੁੜੀ ਦਾ ਨਾਮ ਪ੍ਰੀਤੀ ਆ।
ਇਹ ਭੈਣ ਭਰਾ ਹੀ ਆ ਦੋਨੇ?
ਭੈਣ ਭਰਾ, ਸਕੇ ਭੈਣ ਭਰਾ।
ਉੱਚੇ ਪਿੰਡ ਦੇ ਹੀ ਆ ਰਹਿਣ ਵਾਲੇ?
ਉੱਚੇ ਪਿੰਡ ਦੇ ਦੋਨੋਂ।
ਅਤੇ ਸਰ, ਆਪਾਂ ਨੂੰ ਕਿੱਦਾਂ ਪਤਾ ਲੱਗਾ ਇਹ?
ਇਹ ਸਾਨੂੰ ਫੋਨ ਆਇਆ ਮੇਰੇ ਦੋਸਤ ਦਾ।
ਅੱਛਾ ਜੀ।
ਹਾਂਜੀ।
ਇਹ ਘਰੋਂ ਰਾਣੀਪੁਰ ਨੂੰ ਦਵਾਈ ਲੈਣ ਗਏ ਆ।
ਅੱਛਾ ਜੀ।
ਇਹ ਮੈਨੂੰ ਪਤਾ ਨਹੀਂ ਕਿਹੜੇ ਵੇਲੇ ਗਏ ਆ। ਜਿਹਦਾ ਸੁਣਨ ਦੇ ਮੁਤਾਬਕ ਉਹਦਾ ਕਹਿੰਦੇ ਤਕਰੀਬਨ 12 ਕੁ ਵਜੇ ਗਏ ਆ ਲਗਭਗ, ਤੇ ਉੱਥੇ ਚੱਲੇ ਜਾਂਦੇ ਪਏ ਆ, ਰਾਸਤੇ 'ਚ ਬਈ ਪੈਂਦੀ ਆ ਦੁੱਗਾਂ ਦੇ ਤੇ ਰਾਣੀ ਦੇ ਬਾਹਰ ਦੇ ਕੋਲ ਥੋੜ੍ਹੇ, ਉੱਥੇ ਸਾਈਕਲ ਦਾ ਬੈਲੈਂਸ ਵਿਗੜ ਗਿਆ, ਉੱਥੇ ਡਿੱਗ ਪਏ।
ਅੱਛਾ ਜੀ।
ਉਹ ਥੱਲੇ ਸੱਜੇ ਹੱਥ ਉਹ ਖੇਤ ਨੀਵੇਂ ਆ, ਉੱਥੇ ਪਾਣੀ ਇੱਥੇ ਆ ਕੇ ਡੁੱਬ ਗਏ।
ਇਹ ਪਹਿਲਾਂ ਹੜ੍ਹ ਆਏ ਉਹ ਪਾਣੀ?
ਹੜ੍ਹ ਆਏ, ਉਹ ਹੜ੍ਹ ਚੱਲਦੇ ਪਏ ਹੀ ਆ।
ਅੱਛਾ, ਚੱਲਦੇ ਪਏ, ਉਹਦੇ ਕਰਕੇ।
ਹਾਂਜੀ, ਉਹਦੇ ਕਰਕੇ ਇਹ ਕੰਮ ਹੋਇਆ।
ਅੱਛਾ ਜੀ, ਕੀ ਨਾਮ ਸੀ ਇਹਨਾਂ ਦੋਨਾਂ ਦਾ ਜੀ?
ਇਹ ਲੜਕੇ ਦਾ ਹੈਗਾ ਸੰਜੀਵ ਕੁਮਾਰ ਦੀਪਾ,
ਅੱਛਾ ਜੀ, ਅੱਛਾ ਜੀ। ਤੇ
ਇਹਦਾ ਸੰਜੀਵ ਕੁਮਾਰ ਆ, ਉਹ ਦੀਪਾ ਪਿਆਰ ਨਾਲ ਕਹਿੰਦੇ ਉਹਨੂੰ।
ਬੇਟੀ ਦਾ ਜੀ?
ਬੇਟੀ ਦਾ ਨਾਂ ਹੈਗਾ ਪ੍ਰੀਤੀ।
ਅੱਛਾ ਜੀ। ਤੁਸੀਂ ਸਰ, ਤੁਹਾਡੇ ਬੱਚੇ ਆ ਦੋਨੇ ਇਹ?
ਹਾਂਜੀ, ਦੋਨੇ ਬੱਚੇ ਆ।
ਕੀ
ਇਹ ਲੜਕਾ ਵੱਡਾ ਆ।
ਕਿੰਨੀ ਕੁ ਉਮਰ ਸੀ ਇਹਨਾਂ ਦੀ?
ਅੱਛਾ ਜੀ।
ਇਹ ਤਕਰੀਬਨ ਇਹਦਾ ਜਨਮ ਹੈਗਾ ਤਕਰੀਬਨ 38 ਸਾਲ ਦੀ ਉਮਰ ਹੈ ਇਹਦੀ, 37 38 ਸਾਲ।
ਉਧਰ ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਅਤੇ ਪਿੰਡ ਜਗਪਾਲਪੁਰ ਦੇ ਵਾਸੀ ਅਵਤਾਰ ਸਿੰਘ ਮੰਗੀ ਨੇ ਦੱਸਿਆ ਕਿ ਜਿਸ ਜਗ੍ਹਾ ਤੇ ਇਹ ਹਾਦਸਾ ਵਾਪਰਿਆ, ਠੀਕ ਉਸ ਤੋਂ ਕੁਝ ਚਿਰ ਪਹਿਲਾਂ ਹੀ ਉਹ ਉੱਥੇ ਮੌਕਾ ਦੇਖਣ ਲਈ ਗਏ ਸਨ, ਕਿਉਂਕਿ ਉਸ ਰਸਤੇ ਤੇ ਜੋ ਪੁਲ ਹੈ ਉਹ ਬਹੁਤ ਹੀ ਛੋਟਾ ਹੈ, ਜਿਸ ਨਾਲ ਲੋਕਾਂ ਨੂੰ ਲੰਘਣ ਵਿੱਚ ਕਾਫੀ ਦਿੱਕਤ ਆ ਰਹੀ ਸੀ। ਉਨ੍ਹਾਂ ਕਿਹਾ ਕਿ ਇਸ ਦੌਰੇ ਤੋਂ ਕੁਝ ਸਮੇਂ ਬਾਅਦ ਹੀ ਇਹ ਹਾਦਸਾ ਵਾਪਰ ਗਿਆ, ਜੋ ਕਿ ਬਹੁਤ ਹੀ ਮੰਦਭਾਗਾ ਹੈ। ਉਨ੍ਹਾਂ ਕਿਹਾ ਕਿ ਮ੍ਰਿਤਕ ਭੈਣ ਭਰਾ ਦੀ ਜਾਨ ਜਾਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਜੋ ਘਾਟਾ ਪਿਆ ਹੈ, ਉਹ ਘਾਟਾ ਕਦੇ ਵੀ ਪੂਰਾ ਨਹੀਂ ਹੋ ਸਕਦਾ।
ਸਾਰੀ ਦੁਨੀਆ ਵਿੱਚ ਬਹੁਤ ਮਾੜਾ ਸਮਾਂ ਚੱਲ ਰਿਹਾ ਔਰ ਪੰਜਾਬ ਵਿੱਚ ਵੀ ਪਿੱਛੇ ਕਈ ਦਿਨਾਂ ਤੋਂ ਜਿਹੜਾ ਹੈਗਾ ਭਾਰੀ ਵਰਖਾ ਕਾਰਨ ਜਿਹੜਾ ਕਾਫੀ ਦਰਿਆਵਾਂ ਦੇ ਵਿੱਚ ਜਿੱਥੇ ਹੜ੍ਹ ਵੀ ਆਇਆ, ਉਹਦੇ ਨਾਲ ਹੀ ਕਾਫੀ ਮੌਤਾਂ ਹੋਈਆਂ ਹੈਗੀਆਂ।
ਦਵਾਈ ਲੈਣ ਜਾਂਦੇ ਸੀਗੇ ਰਾਣੀਪੁਰ ਨੂੰ, ਸਾਈਕਲ ਉੱਥੇ ਡਿੱਗ ਪਏ ਡਿਸਬੈਲੈਂਸ।
ਤਾਂ ਸਾਡੇ ਫਗਵਾੜੇ ਵਿੱਚ ਹਜੇ ਤੱਕ ਇਹ ਸੀਗਾ ਵੀ ਕਿਸੇ ਦੀ ਵੀ ਕੋਈ ਕਿਸੇ ਕਾਰਨ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਸੀਗਾ। ਤਾਂ ਅੱਜ ਬੜੀ ਮੰਦਭਾਗੀ ਘਟਨਾ ਹੈਗੀ ਕਿ ਬੇਈ ਵਿੱਚ ਜਦੋਂ ਤਾਂ ਦੁੱਗਾ ਤੇ ਜਗਪਾਲਪੁਰ ਪਿੰਡ ਦੇ ਵਿਚਕਾਰ ਬੇਈ ਲੰਘਦੀ ਹੈਗੀ ਆ। ਉੱਥੇ ਉੱਚਾ ਪਿੰਡ ਦੇ ਦੋ ਬੱਚੇ ਸੀਗੇ ਜਿਹੜੇ ਕਿ ਭੈਣ ਭਰਾ ਸੀਗੇ, ਤਾਂ ਉਹ ਉਹਨਾਂ ਦੀ ਜਿਹੜੀ ਕਿ ਬੇਈ ਵਿੱਚ ਰੁੜ੍ਹਨ ਕਰਕੇ ਉਹਨਾਂ ਦੀ ਮੌਤ ਹੋ ਗਈ ਹੈਗੀ ਹੈ। ਔਰ ਬੜੀ ਕਿਉਂਕਿ ਉਸ ਤੋਂ ਅੱਧਾ ਘੰਟਾ ਪਹਿਲਾਂ ਹੀ ਮੈਂ ਉੱਥੇ ਸੀਗਾ, ਉਸੇ ਬੇਈ 'ਤੇ ਅਸੀਂ ਸੀਗੇ। ਤੋ ਉਦੋਂ ਲੋਕਾਂ ਦੀ ਮੰਗ ਸੀਗੀ ਕਿ ਇਹਨੂੰ ਥੋੜ੍ਹਾ ਪੁਲ ਨੂੰ ਉੱਚਾ ਕੀਤਾ ਜਾਵੇ, ਇੱਥੇ ਪਾਣੀ ਦੀ ਬਹੁਤ ਹੁੰਦੀ। ਉਸ ਤੋਂ ਪਹਿਲਾਂ ਹੀ ਜਿਹੜਾ ਮੈਂ SDO ਸਾਹਿਬ ਨਾਲ ਗੱਲ ਕੀਤੀ ਤਾਂ ਉਹਨਾਂ ਨੂੰ ਕਿਹਾ ਸੀ ਵੀ ਯਾਰ ਇਹਦਾ ਮੌਕਾ ਦੇਖ ਲਓ, ਮੌਕਾ ਦੇਖ ਕੇ ਇਹਨੂੰ ਜੋ ਵੀ ਗੌਰਮੈਂਟ ਨੂੰ ਪ੍ਰਪੋਜ਼ਲ ਬਣਾ ਕੇ ਭੇਜੋ ਤਾਂ ਜੋ ਇਹਨੂੰ ਉੱਚਾ ਕੀਤਾ ਜਾ ਸਕੇ। ਔਰ ਬਹੁਤ ਹੀ ਕਿਉਂਕਿ ਬਹੁਤ ਹੀ ਮਾੜੇ ਪਰਿਵਾਰ ਦੇ ਭਾਗ ਹੈਗੇ ਕਿ ਇਸ ਘਟਨਾ ਦੇ ਵਿੱਚ ਉਹਨਾਂ ਦੇ ਦੋ ਬੱਚੇ ਜਿਹੜੇ ਹੈਗੇ ਆ, ਯੰਗ ਬੱਚੇ ਸੀਗੇ, ਉਹ ਚਲੇ ਗਏ ਨੇ। ਤੇ ਮੈਂ ਆਪਣੇ ਵੱਲੋਂ, ਸਮੂਹ ਫਗਵਾੜਾ ਵਾਸੀਆਂ ਵੱਲੋਂ ਜਿੱਥੇ ਦੁੱਖ ਦਾ ਪ੍ਰਗਟਾਵਾ ਕਰਦਾ, ਉੱਥੇ ਹੀ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦਾ ਕਿ ਇਹਨਾਂ ਨੂੰ।
ਅਸੀਂ ਸਾਰੇ ਜਾਣੇ ਪਹਿਲਾਂ ਥੋੜਾ ਸਮਾਂ ਪਹਿਲਾਂ ਉੱਥੇ ਪ੍ਰਸ਼ਾਸਨ ਸਮੇਤ ਟੀਮ MLA ਸਾਹਿਬ ਦੀ ਗਈ ਉਹਦਾ ਨਿਰੀਖਣ ਕਰਨ ਵਾਸਤੇ ਕਿ ਇਸ ਪੁਲ ਤੋਂ ਕੀ ਦਿੱਕਤਾਂ ਆ ਰਹੀਆਂ ਆ ਇਸ ਇਲਾਕੇ ਨੂੰ। ਉਹ ਪੁਲ ਉੱਚੇ ਹੋਣ ਵਾਲਾ ਸੀ। ਇਹਨਾਂ ਨੇ ਸਾਰਾ ਕੁਝ ਦੇਖਣ ਤੋਂ ਬਾਅਦ ਸਾਰੀ ਸੰਗਤ ਵਾਪਸ ਆ ਗਈ। ਵਾਪਸ ਆਉਣ ਤੋਂ ਮਗਰੋਂ ਇਹ ਜਿਹੜੇ ਲੜਕਾ ਲੜਕੀ ਲਾਸ਼ਾਂ ਲੈ ਕੇ ਆਏ ਅਸੀਂ, ਇਹ ਦੋਨੋਂ ਹੀ ਸਿਸਟਰ ਇਹਨਾਂ ਦੀ ਸਿੱਖ ਸੀਗੀ ਜੋ ਪਰਿਵਾਰ ਦੱਸ ਰਿਹਾ, ਤੇ ਦੋਨੋਂ ਜਾਣੇ ਸਾਈਕਲ ਦੇ ਉੱਤੇ ਰਾਣੀਪੁਰ ਸਾਡੇ ਕਸਬਾ ਪੈਂਦਾ ਵਧੀਆ, ਉੱਥੇ ਸਹੂਲਤਾਂ ਮਿਲ ਜਾਂਦੀਆਂ ਜੀ, ਉਹ ਡਾਕਟਰੀ ਸਹੂਲਤ ਲੈਣ ਆਏ ਸੀ। ਕੋਈ ਜਦੋਂ ਪਾਣੀ ਦੇ ਵਹਾਅ ਦੇ ਨਜ਼ਦੀਕ ਹੈ ਕੋਈ ਸਾਈਕਲ ਦੇ ਵਿੱਚ ਜਾਂ ਤਾਂ ਉੱਥੇ ਕੋਈ ਟੋਭਾ ਸੀ, ਉੱਥੋਂ ਤਿਲਕਣ ਦੇ ਨਾਲ ਇਹ ਦੋਨੋਂ ਜਿੱਧਰਲੀ ਸਾਈਡ ਨੂੰ ਪਾਣੀ ਜਾ ਰਿਹਾ, ਪਾਣੀ ਦਾ ਵਹਾਅ ਉੱਧਰ ਨੂੰ ਨੀਵੇਂ ਖੇਤ ਬਹੁਤ ਆ ਜੀ, ਕੋਈ ਹੋਊਗਾ 7-8 ਫੁੱਟ ਦਾ ਨੀਵਾਂ ਜੀ ਉਹਦੇ। ਹਾਂਜੀ, ਇੱਕ ਦਾ ਨਾਂ ਦੀਪਾ ਆ ਜੀ ਤੇ ਬੇਟੀ ਜਿਹੜੀ ਆ ਉਹਦਾ ਨਾਂ ਹੈਗਾ ਆ ਪ੍ਰੀਤੀ, ਤੇ ਇਹਨਾਂ ਦੇ ਫਾਦਰ ਸਾਹਿਬ ਦਾ ਨਾਂ ਆ ਮੱਖਣ ਸਿੰਘ। ਪਿੰਡ ਇਹਨਾਂ ਦਾ ਉੱਚਾ ਆ ਜੀ, ਆਦਮਪੁਰ ਜਲੰਧਰ ਦੇ ਵਿੱਚ ਪੈਂਦਾ ਜੀ। ਤੇ ਜਦੋਂ ਇਹ ਉੱਥੋਂ ਰੁੜ ਗਏ ਤੇ ਉੱਥੋਂ ਨਜ਼ਦੀਕ ਇੱਕ ਗੁੱਜਰ ਬਰਾਦਰੀ ਦਾ ਸਾਡਾ ਵੀਰ ਸੀ, ਉਹਨੇ ਇਹਨਾਂ ਦੀ ਚੀਕ ਸੁਣ ਕੇ ਜਦ ਦੇਖਿਆ ਤੇ ਉਹ ਇਹਨਾਂ ਨੂੰ ਕੱਢ ਕੇ ਲਿਆਇਆ, ਪਰ ਬਚਾਉਣ ਦੀ ਉਹਨੇ ਕੋਸ਼ਿਸ਼ ਬਹੁਤ ਕੀਤੀ, ਪਰ ਇਹਨਾਂ ਦੀ ਲਿਖੀ ਇਸ ਤਰ੍ਹਾਂ ਸੀ ਕਿ ਦੋਨੋਂ ਹੀ ਇਹ ਸਵਾਸ ਛੱਡ ਚੁੱਕੇ ਸੀ।
ਉਨ੍ਹਾਂ ਆਖਿਆ ਕਿ ਇਹਨਾਂ ਬੱਚਿਆਂ ਦੇ ਬੇਈਂ ਵਿੱਚ ਡਿੱਗਣ ਤੋਂ ਬਾਅਦ ਮੌਕੇ ਤੇ ਮੌਜੂਦ ਇੱਕ ਗੁੱਜਰ ਸਮਾਜ ਦੇ ਨੌਜਵਾਨ ਨੇ ਦੋਵਾਂ ਦੀਆਂ ਮ੍ਰਿਤਕ ਦੇਹਾਂ ਨੂੰ ਬਾਹਰ ਕੱਢਿਆ ਤੇ ਲੋਕਾਂ ਦੇ ਸਹਿਯੋਗ ਨਾਲ ਸਿਵਲ ਹਸਪਤਾਲ ਫਗਵਾੜਾ ਵਿਖੇ ਪਹੁੰਚਾਇਆ।
ਸਾਹਮਣੇ।
ਮੈਂ ਏਸੀ ਸੁਖਦੇਵ ਸਿੰਘ, ਥਾਣਾ ਰਾਵਲਪਿੰਡੀ, ਅੱਜ ਡਿਊਟੀ ਅਫਸਰ ਲੱਗਾ ਹੋਇਆ ਸੀ। ਮੈਨੂੰ ਇਨਫੋਰਮੇਸ਼ਨ ਆਈ ਕਿ ਉੱਚਾ ਤੋਂ ਰਾਣੀਪੁਰ ਨੂੰ ਡਰੇਨ ਦੇ ਉੱਤੇ ਦੋ ਭੈਣ ਭਰਾ, ਇੱਕ ਭੈਣ ਇੱਕ ਭਰਾ, ਯਾਨੀ ਕਿ ਹੜ੍ਹ ਦੇ ਵਿੱਚ ਡੁੱਬ ਗਿਆ ਤੇ ਭਈਆਂ ਦੀ ਮਦਦ ਨਾਲ ਉਹਨਾਂ ਨੂੰ ਪਾਣੀ ਚੋਂ ਬਾਹਰ ਕੱਢਿਆ। ਬਾਹਰ ਕੱਢ ਕੇ ਵਾਰਸਾਂ ਨਾਲ ਰਾਬਤਾ ਕਾਇਮ ਕੀਤਾ। ਵਾਰਸਾਂ ਨਾਲ ਰਾਬਤਾ ਕਰਨ ਤੋਂ ਬਾਅਦ ਫਿਲਹਾਲ 174 ਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਜਿਹੜੀਆਂ ਡੈੱਡ ਬੋਡੀਆਂ ਉਹ ਸਿਵਲ ਹਸਪਤਾਲ ਫਗਵਾੜੇ ਮੋਰਚਰੀ ਵਿੱਚ।
ਤੇ ਇਹਨਾਂ ਦਾ ਨਾਮ ਵਗੈਰਾ ਕਲੀਅਰ ਹੋ, ਕੀ ਨਾਮ ਹੈ?
ਨਾਮ ਹੈਗਾ ਜੀ ਸੰਦੀਪ ਸਿੰਘ ਏਲੀਅਸ ਦੀਪਾ, ਪੁੱਤਰ ਬਲਰਾਮ ਕੁਮਾਰ, ਵਾਸੀ ਪਿੰਡ ਉੱਚਾ, ਥਾਣਾ ਪਤਾਰਾ, ਜ਼ਿਲ੍ਹਾ ਜਲੰਧਰ, ਜਿਹਦੀ ਉਮਰ 37 ਸਾਲ।
ਤੇ ਕੁੜੀ ਦਾ?
ਦੂਜੀ ਉਸ ਦੀ ਭੈਣ ਪ੍ਰੀਤੀ ਡਾਕਟਰ ਆਫ ਬਲਰਾਮ ਕੁਮਾਰ, ਵਾਸੀ ਉੱਚਾ, ਥਾਣਾ ਪਤਾਰਾ, ਜ਼ਿਲ੍ਹਾ ਜਲੰਧਰ।
ਇਹ ਸੀਗੇ ਕਾਹਦੇ ਤੇ ਕੁਛ?
ਸਾਈਕਲ ਤੇ ਸੀ।
ਸਾਈਕਲ ਤੇ ਸੀਗੇ।
ਇਹ ਕਿੱਧਰ ਨੂੰ ਜਾ ਰਹੇ ਸੀ, ਕੁਛ ਸਾਹਮਣੇ ਆਇਆ?
ਇਹ ਉੱਚੇ ਤੋਂ ਜਗਪਾਲਪੁਰ ਨੂੰ ਦਵਾਈ ਲੈਣ ਜਾ ਰਹੇ।
ਅੱਛਾ ਜੀ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪਹਾੜੀ 174 ਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।